ਧਰਤੀ ਤੇ ਰਹਿ ਕੇ ਸੋਚ ਉੱਚੀ ਰੱਖਣੀ ਕੋਈ ਮਾੜੀ ਗੱਲ ਨਹੀਂ। ਕਰਜ਼ੇ ਤੋਂ ਤੰਗ ਅਪਣਾਉਂਦਾ ਮੌਤ ਨੂੰ, ਮਸਲੇ ਦਾ ਹੱਲ ਨਹੀਂ। ਹੋਇਆ ਕਰਜ਼ੇ ਤੋਂ ਤੰਗ ਅਪਣਾਉਂਦਾ ਮੌਤ ਨੂੰ, ਮਸਲੇ ਦਾ ਹੱਲ ਨਹੀਂ। ਮਿਹਨਤਾਂ ਦੇ ਨਾਲ ਸਰ ਹੋਣ ਮੰਜ਼ਲਾਂ, ਮਿਹਨਤਾਂ ਦੇ ਨਾਲ ਸਰ ਹੋਣ ਮੰਜ਼ਲਾਂ, ਵਹਿਮ ਵਾਲੀ ਬਣੀ ਨਾ ਦਵਾਈ ਮਿੱਤਰੋ। ਜ਼ਿੰਦਗੀ 'ਚ ਸੁੱਖ ਨਹੀਂ ਉਹ ਦਿੰਦੀ ਬੰਦੇ ਨੂੰ, ਧੋਖੇ ਨਾਲ ਕੀਤੀ ਓਏ ਕਮਾਈ ਮਿੱਤਰੋ। ਜ਼ਿੰਦਗੀ 'ਚ ਸੁੱਖ ਨਹੀਂ ਉਹ ਦਿੰਦੀ ਬੰਦੇ ਨੂੰ, ਧੋਖੇ ਨਾਲ ਕੀਤੀ ਓਏ ਕਮਾਈ ਮਿੱਤਰੋ। ਬੱਲੇ ਬੱਲੇ ਉਹਦੀ ਕਰਦਾ ਸਮਾਜ ਵੀ, ਮੂੰਹੋਂ ਮੰਗ ਜਿਹੜਾ ਨਹੀਂ ਉਹ ਲੈਂਦਾ ਦਾਜ ਵੀ। ਬੱਲੇ ਬੱਲੇ ਉਹਦੀ ਕਰਦਾ ਸਮਾਜ ਵੀ, ਮੂੰਹੋਂ ਮੰਗ ਜਿਹੜਾ ਨਹੀਂ ਉਹ ਲੈਂਦਾ ਦਾਜ ਵੀ। ਉਮਰਾਂ ਦਾ ਰੋਣਾ ਉਹਦੀ ਝੋਲੀ ਪੈ ਜਾਵੇ, ਉਮਰਾਂ ਦਾ ਰੋਣਾ ਉਹਦੀ ਝੋਲੀ ਪੈ ਜਾਵੇ, ਮਾੜਾ ਜੀ ਨੂੰ ਟੱਕਰੇ ਜਮਾਈ ਮਿੱਤਰੋ। ਜ਼ਿੰਦਗੀ 'ਚ ਸੁੱਖ ਨਹੀਂ ਉਹ ਦਿੰਦੀ ਬੰਦੇ ਨੂੰ, ਧੋਖੇ ਨਾਲ ਕੀਤੀ ਓਏ ਕਮਾਈ ਮਿੱਤਰੋ। ਜ਼ਿੰਦਗੀ 'ਚ ਸੁੱਖ ਨਹੀਂ ਉਹ ਦਿੰਦੀ ਬੰਦੇ ਨੂੰ, ਧੋਖੇ ਨਾਲ ਕੀਤੀ ਓਏ ਕਮਾਈ ਮਿੱਤਰੋ। ਧੀਆਂ ਧਨ ਹੈ ਪਰਾਇਆ ਐਵੇਂ ਗੱਲਾਂ ਜੁੜੀਆਂ, ਕੁੱਖ ਵਿੱਚ ਸੋਹਣਿਓ ਨਾ ਮਾਰੋ ਕੁੜੀਆਂ। ਧਨ ਹੈ ਪਰਾਇਆ ਐਵੇਂ ਗੱਲਾਂ ਜੁੜੀਆਂ, ਕੁੱਖ ਵਿੱਚ ਮਾਪਿਓ ਨਾ ਮਾਰੋ ਕੁੜੀਆਂ। ਕੁਦਰਤ ਨਾਲ ਛੇੜ ਛਾੜ ਮਾੜੀ ਐ, ਕੁਦਰਤ ਨਾਲ ਛੇੜ ਛਾੜ ਮਾੜੀ ਐ, ਰੱਬ ਨਾਲ ਕਰੋ ਨਾ ਜੁਦਾਈ ਮਿੱਤਰੋ। ਜ਼ਿੰਦਗੀ 'ਚ ਸੁੱਖ ਨਹੀਂ ਉਹ ਦਿੰਦੀ ਬੰਦੇ ਨੂੰ, ਧੋਖੇ ਨਾਲ ਕੀਤੀ ਓਏ ਕਮਾਈ ਮਿੱਤਰੋ। ਜ਼ਿੰਦਗੀ 'ਚ ਸੁੱਖ ਨਹੀਂ ਉਹ ਦਿੰਦੀ ਬੰਦੇ ਨੂੰ, ਧੋਖੇ ਨਾਲ ਕੀਤੀ ਓਏ ਕਮਾਈ ਮਿੱਤਰੋ। ਡਾਢੇ ਹੱਥ ਹੁੰਦੀ ਹਾਰ ਅਤੇ ਜਿੱਤ ਵੀ, ਬਾਣੀਆਂ ਕਿਸੇ ਦਾ ਬਣਦਾ ਨਾ ਮਿੱਤ ਵੀ। ਡਾਢੇ ਹੱਥ ਹੁੰਦੀ ਹਾਰ ਅਤੇ ਜਿੱਤ ਵੀ, ਬਾਣੀਆਂ ਕਿਸੇ ਦਾ ਬਣਦਾ ਨਾ ਮਿੱਤ ਵੀ। ਦੁਸ਼ਮਣ ਦੀ ਨਾ ਕਦੇ ਲੋੜ ਸਮਝੋ, ਦੁਸ਼ਮਣ ਦੀ ਨਾ ਕਦੇ ਲੋੜ ਸਮਝੋ, ਦੋਸਤੀ ਜੇ ਬਾਣੀਏ ਨਾ ਪਾਈ ਮਿੱਤਰੋ। ਜ਼ਿੰਦਗੀ 'ਚ ਸੁੱਖ ਨਹੀਂ ਉਹ ਦਿੰਦੀ ਬੰਦੇ ਨੂੰ, ਧੋਖੇ ਨਾਲ ਕੀਤੀ ਓਏ ਕਮਾਈ ਮਿੱਤਰੋ। ਜ਼ਿੰਦਗੀ 'ਚ ਸੁੱਖ ਨਹੀਂ ਉਹ ਦਿੰਦੀ ਬੰਦੇ ਨੂੰ, ਧੋਖੇ ਨਾਲ ਕੀਤੀ ਓਏ ਕਮਾਈ ਮਿੱਤਰੋ। Laleana Teja ਸੱਚੇ ਗੀਤ ਗਾਉਂਦਾ ਏ, ਹੱਡ ਬੀਤੀ ਸਾਰੀ ਖੁੱਲ੍ਹ ਕੇ ਸੁਣਾਉਂਦਾ ਏ। Laleana Teja ਸੱਚੇ ਗੀਤ ਗਾਉਂਦਾ ਏ, ਹੱਡ ਬੀਤੀ ਸਾਰੀ ਖੁੱਲ੍ਹ ਕੇ ਸੁਣਾਉਂਦਾ ਵੇ। ਸੱਚ ਪਿੱਛੇ ਲੈਂਦਾ ਭਾਵੇਂ ਸੀਸ ਲੈ ਜਾਵੇ, ਸੱਚ ਪਿੱਛੇ ਭਾਵੇਂ ਲਹਿੰਦਾ ਸੀਸ ਲੈ ਜਾਵੇ, ਝੂਠੀ ਕਦੇ ਦਈਏ ਨਾ ਗਵਾਹੀ ਮਿੱਤਰੋ। ਜ਼ਿੰਦਗੀ 'ਚ ਸੁੱਖ ਨਹੀਂ ਉਹ ਦਿੰਦੀ ਬੰਦੇ ਨੂੰ, ਧੋਖੇ ਨਾਲ ਕੀਤੀ ਓਏ ਕਮਾਈ ਮਿੱਤਰੋ। ਜ਼ਿੰਦਗੀ 'ਚ ਸੁੱਖ ਨਹੀਂ ਉਹ ਦਿੰਦੀ ਬੰਦੇ ਨੂੰ, ਧੋਖੇ ਨਾਲ ਕੀਤੀ ਓਏ ਕਮਾਈ ਮਿੱਤਰੋ। ਧੋਖੇ ਨਾਲ ਕੀਤੀ ਓਏ ਕਮਾਈ ਮਿੱਤਰੋ। ਧੋਖੇ ਨਾਲ ਕੀਤੀ ਓਏ ਕਮਾਈ ਮਿੱਤਰੋ।